ਕਿਰਪਾਲ ਕਜ਼ਾਕ ਦੀ ਲਿਖਤ ਵਿਦਵਤਾ। ਇੱਕ ਪ੍ਰਸਿੱਧ ਵਿਦਵਾਨ ਨੇ ਭਾਰੀ ਇਕੱਠ 'ਚ ਰੱਬ ਦੀ ਹੋਂਦ ਤੇ ਰੱਬ ਦੇ ਕਣ-ਕਣ 'ਚ ਵਸੇ ਹੋਣ ਦੀ ਵਿਆਖਿਆ ਬਾਰੇ ਧੂੰਆਂਧਾਰ ਲੈਕਚਰ ਦਿੱਤਾ। ਉਹਦੀਆਂ ਦਲੀਲਾਂ ਤੇ ਤਰਕ ਬਹੁਤ ਪ੍ਰਭਾਵਸ਼ਾਲੀ ਸਨ। ਉਹਦੇ ਸ਼ਬਦਾਂ ਦਾ ਜਾਦੂ ਸਿਰ ਚੜ੍ਹ ਕੇ ਬੋਲਦਾ ਸੀ। ਲੋਕ ਅਸ਼-ਅਸ਼ ਕਰ ਉੱਠੇ। ਭਾਸ਼ਣ ਦਾ ਅਸਰ ਇੰਨਾ ਸੀ, ਭਾਸ਼ਣ ਖਤਮ ਹੋਣ ਪਿੱਛੋਂ ਵੀ ਕਾਫੀ ਦੇਰ ਤੱਕ ਸੰਨਾਟਾ ਛਾਇਆ ਰਿਹਾ। ਵਿਦਵਾਨ ਨੇ ਮਾਈਕ ਤੋਂ ਐਲਾਨ ਕੀਤਾ, ਉਸ ਤੋਂ ਰੱਬ ਦੀ ਹੋਂਦ ਬਾਰੇ ਕੋਈ ਵੀ ਸਵਾਲ ਪੁੱਛਿਆ ਜਾ ਸਕਦਾ ਹੈ। ਜਦੋਂ ਬਾਰ-ਬਾਰ ਕਹਿਣ ਤੇ ਵੀ ਉਹਦੀ ਵਿਦਵਤਾ ਤੋਂ ਡਰਦਾ ਕੋਈ ਨਾ ਉੱਠਿਆ ਤਾਂ ਵਿਦਵਾਨ ਨੇ ਕਿਹਾ, ਸਮੇਂ ਦੀ ਘਾਟ ਕਾਰਨ ਮੈਨੂੰ ਲੈਕਚਰ ਛੇਤੀ ਖਤਮ ਕਰਨਾ ਪਿਆ, ਨਹੀਂ ਤਾਂ ਮੈਂ ਹਾਲੇ ਕਈ ਘੰਟੇ ਹੋਰ ਬੋਲ ਸਕਦਾ ਸੀ ਤੇ ਸਾਬਤ ਕਰ ਸਕਦਾ ਸੀ ਕਿ ਰੱਬ ਕਿਤੇ ਦੂਰ ਨਹੀਂ, ਤੁਹਾਡੇ ਸਾਹਮਣੇ ਹੈ। ਸਭ ਨੂੰ ਚੁੱਪ ਦੇਖ ਕੇ ਉਹ ਮੰਚ ਤੋਂ ਉਤਰਨ ਹੀ ਵਾਲਾ ਸੀ। ਇੱਕ ਸ਼ਖਸ ਉੱਠ ਕੇ ਸਾਹਮਣੇ ਆਇਆ ਤੇ ਕਿਹਾ, ਮੈਂ ਜ਼ਿੰਦਗੀ 'ਚ ਅਜਿਹਾ ਕਮਾਲ ਦਾ ਲੈਕਚਰ ਕਦੀ ਨਹੀਂ ਸੁਣਿਆ। ਮੈਂ ਚਾਹੁੰਦਾ ਕਾਸ਼ ਤੁਸੀਂ ਸਾਡੀ ਸਭਾ 'ਚ ਵੀ ਆਓ ਤੇ ਆਪਣੀ ਵਿਦਵਤਾ ਦਿਖਾਓ। ਪਰ ਸਾਡੀ ਸਭਾ ਤਾਂ ਨਾਸਤਿਕਾਂ ਦੀ ਸਭਾ ਹੈ। ਅਸੀਂ ਰੱਬ ਦੀ ਹੋਂਦ ਨੂੰ ਮੰਨਦੇ ਹੀ ਨਹੀਂ। ਅਸੀਂ ਤੁਹਾਡਾ ਲੈਕਚਰ ਕਿਵੇਂ ਸੁਣੀਏ? ਵਿਦਵਾਨ ਜ਼ੋਰ-ਜ਼ੋਰ ਦੀ ਹੱਸਣ ਲੱਗਾ। ਉਹ ਭੁੱਲ ਹੀ ਗਿਆ, ਉਹ ਮਾਈਕ ਅੱਗੇ ਖੜ੍ਹਾ ਸੀ ਤੇ ਉਹਦਾ ਹਾਸਾ ਗੂੰਜ ਰਿਹਾ ਸੀ। ਵਿਦਵਾਨ ਨੇ ਕਿਹਾ, ਮੂਰਖ, ਤੂੰ ਵਿਦਵਤਾ ਦੀ ਪਰਿਭਾਸ਼ਾ ਹੀ ਨਹੀਂ ਜਾਣਦਾ। ਵਿਦਵਤਾ ਕਦੇ ਆਸਤਕ ਨਾਸਤਕ ਨਹੀਂ ਹੁੰਦੀ, ਤਰਕ ਹੀ ਆਸਤਕ ਨਾਸਤਕ ਹੁੰਦਾ ਹੈ। ਇੱਥੇ ਮੈਂ $200 ਲੈ ਕੇ ਸਿੱਧ ਕੀਤਾ ਕਿ ਰੱਬ ਹੈ। ਤੁਸੀਂ 400 ਦਿਓ, ਮੈਂ ਸਿੱਧ ਕਰ ਦਿਆਂਗਾ ਰੱਬ ਹੈ ਹੀ ਨਹੀਂ। ਧੰਨਵਾਦ।